ਕੁਝ ਦਿਰੋਂ ਲੋਕਲ ਸੈਵਨ ਨੇ। ਉਸ ਤੋਂ ਬਾਅਦ ਇਹ ਦੁਆੜੀ ਦੇ ਬਾਹਰ ਜਿਹੜੇ ਬਟਾਲਾ ਦੇ ਵਿੱਚ ਸੀ ਨਾ ਦੁਆੜੀ ਦੇ ਬਾਹਰ ਨੌਵੀਂ ਦਸਵੀਂ ਦਾ ਮੇਲਾ ਹੁੰਦਾ ਹੈ ਔਰ ਮੇਲੇ ਦੇ ਵਿੱਚ ਪੰਜਾਬੀ ਦੁਸੇਖੀਏਕਤਾ ਦਾ ਪ੍ਰਤੀਕ ਵੀ ਹੈ ਕਿਉਂਕਿ ਇੱਕ ਪੰਨੇ ਗੁਰਦੁਆਰਾ ਸਾਹਿਬ ਹੈ ਦੂਜੇ ਪੰਨੇ ਮੰਦਿਰ ਆ ਆਪਾਂ ਗੱਲ ਵੀ ਕਰਦੇ ਮੰਦਿਰ ਦੇ ਪੁਸ਼ਤੀ ਦੇ ਨਾਲ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਬਾਮਨ ਕੁਮਾਰ ਰਾਜੀ ਮੈਂ ਇੱਥੇ ਮੁੱਖ ਸੇਵਾਦਾਰ ਹਾਂ ਔਰ ਸਾਰੇ ਪੰਜਾਬ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਨੌਵੀਂ ਦਸਵੀਂ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਸ ਪੀਤਰ ਸਥਾਨ ਜਿਹੜਾ ਕਿ ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਹੈ ਔਰ ਇਹ ਕਾਰਤਿਕ ਸਵਾਮੀ ਦਾ ਸਥਾਨ ਆਜदानी ਸਦੀਆਂ ਦਾ ਹੈ ਔਰ ਗੁਰਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਸੇ ਜਿਹੜੀ ਹੈ ਉਹਨਾਂ ਦੇ ਵੀ ਇੱਥੇ ਚਰਨ ਛੂਹ ਹੋਏ ਹਨ ਔਰ ਸਿੱਧ ਗੋਸ਼ਟੀ ਇਸ ਪੀਤਰ ਸਰੋਵਰ ਦੀ ਹੋਈ ਹੈ ਔਰ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਜਿਹੜਾ ਇਹ ਸਥਾਨ ਹੈ ਭਗਵਾਨ ਕਾਰਤਿਕ ਸਵਾਮੀ ਦਾ ਇਸ ਕਰਕੇ ਬਣਿਆ ਜਦੋਂ ਵੀ ਭਗਵਾਨ ਸ਼ੰਕਰ ਨੇ ਪਹਿਲੇ ਰਤਨ ਪੂਜਨ ਦਾ ਅਧਿਕਾਰ ਜਿਹੜਾ ਹੈ ਉਹ ਆਪਣੇ ਦੋਵੇਂ ਪੁੱਤਰਾਂ ਨੂੰ ਦੇਣਾ ਸੀ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜਿਹੜਾ ਕਿ ਸਾਰੀ ਪ੍ਰithvi ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਵੇ ਔਰ ਇਹ ਗੱਲ ਸੁਣ ਕੇ ਭਗਵਾਨ ਕਾਰਤਿਕ ਸਵਾਮੀ ਪ੍ਰithvi ਦਾ ਚੱਕਰ ਲਾਉਣ ਵਾਸਤੇ ਚੱਲ ਪਏ ਜਦੋਂ ਕਿ ਨਾਰਾ ਜੀ ਨੇ ਉਹਨਾਂ ਨੂੰ ਕਲਾਸ਼ ਪर्वਤ ਤੇ ਇਹ ਗਾਇ ਗਏ ਸਾਰੀ ਸ੍ਰਿਸ਼ਟੀ ਦੇ ਮਾਲਕ ਜਿਹੜੇ ਆ ਭਗਵਾਨ ਸ਼ੰਕਰ ਹੀ ਨੇ ਉਹਨਾਂ ਦਾ ਹੀ ਤੂੰ ਚੱਕਰ ਲਾ ਲੋ ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏ ਔਰ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਉਹਨਾਂ ਨੂੰ ਉੱਥੇ ਮਿਲ ਗਿਆ ਔਰ ਉਸ ਤੋਂ ਬਾਅਦ ਭਗਵਾਨ ਕਾਰਤਿਕ ਸਵਾਮੀ ਜਿਹੜਾ ਇਹ ਜਗ੍ਹਾ ਜਿੱਥੇ ਕੀ ਵਿਸ਼ਰਾਮ ਕਰ ਰਹੇ ਸਨ ਇੱਥੇ ਨਾਰਾ ਜੀ ਨੇ ਆ ਗਏ ਉਹਨਾਂ ਨੂੰ ਪਰਮਾਨੰਕ ਫਰਮਾਇਆ ਕਿ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਹੈ ਭਗਵਾਨ ਕਾਰਤਿਕ ਸਵਾਮੀ ਨੂੰ ਸ਼ੰਕਰ ਭਗਵਾਨ ਜੀ ਨੇ ਦੇ ਦਿੱਤਾ ਉਹ ਇੱਥੇ ਰੁਸ਼ਟ ਹੋ ਗਏ ਇਸ ਜਗ੍ਹਾ ਤੇ ਔਰ 33 ਕੋਟੀ ਦੇਵਤਾ ਭਗਵਾਨ ਸ਼ੰਕਰ ਬ੍ਰਹਮਾ ਜੀ ਔਰ ਵਿਸ਼ਨੂੰ ਭਗਵਾਨ ਸਮੇਤ ਇੱਥੇ ਭਗਵਾਨ ਕਾਰਤਿਕ ਸਵਾਮੀ ਨੂੰ ਮਨਾਉਣ ਵਾਸਤੇ ਇਸ ਪੁੱਤਰ ਜਗ੍ਹਾ ਤੇ ਆਏ ਜਦਕਿ ਭਗਵਾਨ पारथिक स्वामी ਇੱਥੇ ਰੁਸ਼ਟ ਹੋ ਗਏ ਅਚਲ ਹੋ ਗਏ ਤਾਂ ਇਹ ਇਸ ਜਗ੍ਹਾ ਦਾ ਨਾ ਅਚਲੇਸ਼ਵਰ ਪੁਰਾਣੇ ਪਵਿੱਤਰ ਸਰੋਵਰ ਜਿਹੜਾ ਕਿ ਸਦੀਆਂ ਪੁਰਾਣਾ ਹੈ ਔਰ ਇੱਥੇ ਲੋਕੀ ਤਿਵਾਲੀ ਤੋਂ 10 ਦਿਨ ਬਾਅਦ ਲੱਖਾਂ ਹੀ ਦੁਨੀਆ ਬੇਸ਼ੰਬੇਸ਼ਾਂ ਚ ਇੱਥੇ ਪਵਿੱਤਰ ਸਰੋਵਰ 'ਚ સ્ਨਾਣ ਕਰਦੀ ਆ ਔਰ ਆਪਣੀ ਮਨੋ ਕਾਮਨਾ ਪੂਰੀ ਕਰਦੀ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਬਿਣੀ ਸੰਗਤ ਆ ਰਹੀ ਉਹਨਾਂ ਵਾਸਤੇ ਜੀ ਸੰਗਤੀ ਦੀ ਤਿਆਰੀ ਵਾਸਤੇ ਰਹਿਣ ਦਾ ਪੂਰਾ ਪ੍ਰਬੰਧ ਹੈ ਸਾਡੇ ਕੋਲ ਔਰ ਲੰਗਰ ਦੇ ਪੂਰੇ ਪ੍ਰਬੰਧਾ ਸੁਰੱਖਿਆ ਦੇ ਪੂਰੇ ਪ੍ਰਬੰਧਨ ਔਰ ਸਰੋਵਰ ਦੇ ਨਾਲ ਇਸ ਵਾਰ ਸਾਰੀ ਸਟੀਲ ਦੀ ਗ੍ਰੇਲ ਆਤੀ ਗਈ ਹੈ ਤਾਂ ਕਿ ਸਰੋਵਰ ਦੇ ਵਿੱਚ ਅੰਦਰ ਕੋਈ ਦਾਜ ਨਾ ਹੋ ਸਕੇ ਇੱਥੇ ਆਏ ਤੇ ਲੋਕਾਂ ਨੇ ਬਹੁਤ ਬਹੁਤ ਦੂਰੋਂ ਆਏ ਕਿਉਂਕਿ ਇਹਦਾ ਪ੍ਰਤੀਕ ਵੀ ਹੈਗਾ ਇੱਥੇ ਇਹ ਹਿੰਦੂ ਸਿੱਖ ਦਾ ਬਿਲਕੁਲ ਪ੍ਰਤੀਕ ਹੈ ਜੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਸੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਉਹਨਾਂ ਦੇ ਚਰਨ ਛੋਹ ਨੇ ਔਰ ਇੱਥੇ ਜਿਹੜਾ સ્ਨਾਣ ਹੈ ਹਿੰਦੂ ਸਿੱਖ ਬਿਲਕੁਲ ਤੁਸੀਂ ਦੇਖੋਗੇ ਮੇਲੇ ਵਾਲੇ ਦਿਨ ਇਕੱਠੇ ਹੋ ਕੇ ਕਰਦੇ ਆਂ ਕੋਈ ਵੀ ਅਤੇ ਦੂਜੇ ਦਾ ਇੱਥੇ ਕੋਈ ਵਿਚਾਰ ਨਹੀਂ 21 ਗੁਰਦੁਆਰਾ ਦੋਨਾਂ ਗੁਰਦੁਆਰੇ ਮੰਦਿਰ ਦਾ 21 ਰੋਗਾਰ ਸਾਰੀ ਸੰਗਤ ਇਸੇ ਸਰੂਪ ਚ ਆ ਕੇ ਸਨਾਨ ਕਰਦੀ ਇਹ ਦੇਖਿਆ ਦੀ ਮੰਦਿਰ ਇੰਡਸਟਰੀ ਨੂੰ ਉਹਨਾਂ ਨੇ ਦੱਸਿਆ ਵੀ ਜਿਹੜਾ ਹਿੰਦੂ ਸਿੱਖ ਦਾ ਪ੍ਰਤੀਕ ਹੈ ਜਿਹੜਾ ਇਹ ਮੰਦਿਰ ਹੈ ਇਹ ਜਿਹੜਾ ਮੇਲਾ ਹੈ ਇਹ ਮੇਲਾ ਵੀ ਜਿਹੜਾ ਨਵੀਂ ਦਸਵੀਂ ਦਾ ਦੁਆੜੀ ਤੋਂ ਬਾਅਦ ਹੁੰਦਾ ਹੈ ਉਹਦੇ ਇੱਥੇ ਬਹੁਤ ਬਹੁਤ ਦੂਰੋਂ ਸਾਡੇ ਕਿਹੜੀ ਮੱਥਾ ਟੇਕਣ ਆਉਂਦੀ ਹੈ ਉਹ ਬਟਾਲਾ ਤੋਂ ਵਿਕੀ ਮਾਲ ਲੋਕਲ ਸੈਵਨ